ਖੰਨਾ ਵਿਖੇ ਇੱਕ ਸੜਕ ਹਾਦਸਾ ਵਾਪਰਿਆ ਜਿਸ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਜਦੋਂ ਕਿ ਤਿੰਨ ਵਿਅਕਤੀ ਜ਼ਖਮੀ ਹੋ ਗਏ ਜਾਣਕਾਰੀ ਅਨੁਸਾਰ ਸਲੌਦੀ ਦੇ ਉਕਤ ਪਰਿਵਾਰ ਦੀ ਰਿਸ਼ਤੇਦਾਰੀ ਚ ਮਾਰਗ ਦਾ ਭੋਗ ਸੀ ਇਹ ਪਰਿਵਾਰ ਇੱਕ ਆਟੋ ਵਿੱਚ ਸਲੌਦੀ ਪਿੰਡ ਤੋਂ ਕੋਟੇ ਹੀ ਖਮਾਨੋ ਪਿੰਡ ਜਾ ਰਿਹਾ ਸੀ ਸੂਵੇ ਵਾਲੇ ਰੋਡ ਤੇ ਪਿੰਡ ਸੇ ਨੇੜੇ ਆਟੋ ਸੰਤੁਲਨ ਗਵਾ ਬੈਠਾ ਤੇ ਪਲਟ ਗਿਆ ਰਾਘੀਰ ਨੇ ਐਂਬੂਲੈਂਸ ਦੀ ਮਦਦ ਨਾਲ ਸਾਰਿਆਂ ਨੂੰ ਸਿਵਲ ਹਸਪਤਾਲ ਖੰਨਾ ਭੇਜਿਆ ਉੱਥੇ ਹਰਦੇਵ ਸਿੰਘ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ ਇੱਕ ਜ਼ਖਮੀ ਜਗਦੇਵ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਕਿਵੇਂ ਆਟੋ ਇੱਕਦਮ ਪਲਟ ਗਿਆ ਕਿਸੇ ਨਾਲ ਕੋਈ ਟੱਕਰ ਨਹੀਂ ਲੱਗੀ ਆਟੋ ਖੁਦ ਹੀ ਬੇਕਾਬੂ ਹੋ ਗਿਆ ਉੱਥੇ ਹੀ ਦੂਜੇ ਪਾਸੇ ਜ਼ਖਮੀਆਂ ਦਾ ਇਲਾਜ ਖੰਨਾ ਦੇ ਸਰਕਾਰੀ ਹਸਪਤਾਲ ਵਿਖੇ ਹੋ ਰਿਹਾ ਹੈ ਐਸਐਮਓ ਡਾਕਟਰ ਮਨਿੰਦਰ ਪਸੀਨ ਨੇ ਕਿਹਾ ਕਿ ਚਾਰ ਜ਼ਖਮੀਆਂ ਨੂੰ ਹਸਪਤਾਲ ਲਿਆਂਦਾ ਗਿਆ ਸੀ ਉਹਨਾਂ ਵਿੱਚੋਂ ਇੱਕ ਦੀ ਮੌਤ ਹੋ ਗਈ ਸੀ ਬਾਕੀ ਤਿੰਨ ਦਾ ਖੰਨਾ ਸਿਵਲ ਹਸਪਤਾਲ ਵਿਖੇ ਇਲਾਜ ਚੱਲ ਰਿਹਾ ਹੈ ਬਾਕੀਆਂ ਦੀ ਹਾਲਤ ਖਤਰੇ ਤੋਂ ਬਾਹਰ ਹੈ ਖੰਨਾ ਤੋਂ ਰਾਜਕੁਮਾਰ ਮੈਨਰੋ ਦੀ ਰਿਪੋਰਟ ਕੀ ਘਟਨਾ ਕੀ ਵਾਕਰੀ ਜੀ ਹੈ ਇਹ ਤਾਂ ਬਾਅਦ ਚੰਗੇ ਪਲੇ ਜਾਣਿਆ ਪਤਾ ਨਾ ਟੈਂਪੂ ਪਾਲਟੇ ਖਾ ਗਿਆ ਕੋਮ ਗਿਆ ਕਿੱਥੋਂ ਕਿੱਥੇ ਜਾ ਰਹੇ ਸੀ ਸੇ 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 ਹੋਏਗਾ ਤੋ ਉਹ ਸੀ ਜੋ ਡਾਕਟਰ ਸੀ ਤੋ ਉਹ ਕੋਟਲੀ ਜਾਣਾ ਸੀ ਸਸਕਾਰ ਤੇ ਜਾਣਾ ਸੀ ਗਾਜ ਸਾਡੇ ਚ ਕਿੰਨੇ ਕਿੰਨੇ ਜਣੇ ਸੀ 5-6 ਕਿ ਜਣੇ ਸੀ 4-5 ਜਣੇ ਕੋਈ ਡੈਥ ਵੀ ਹੋਈ ਏ ਕਿੰਨੇ ਹਾਂਜੀ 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 ਕੋਣ ਨੇ ਜਿਹਨੇ ਡੈਥ ਵੀ ਕੋਈ ਇਹਨਾਂ ਦਾ ਭੁਣੋਇਆ ਸੀ ਹਰਦੇਵ ਸਿੰਘ ਦਾ ਜੀ ਤੇ ਬਾਕੀ ਜੱਕ ਵੀ ਹੋਏ ਨਹੀਂ ਬਾਕੀ ਬਸ ਉਹ ਵਿਚਾਰ ਅਗਰ ਸੱਟ ਹੋ ਕਾ ਲੱਗੇ ਆਮ ਤੌਰ ਤੇ ਚਾਹ ਹੋਵੇ ਉਹ ਇੱਥੇ ਅੰਦਰ ਕਿਥੇ ਕਰਾਇਆ ਨਹੀਂ ਹਾਂਜੀ ਅੰਦਰ ਕਿਥੇ ਕਰਾਇਆ ਨਹੀਂ ਸਾਰੀ ਆਤਮ ਸਰਕਾਰੀ ਹਸਪਤਾਲ ਚ ਇਹ ਤਾਂ ਕਿਸੇ ਨੇ ਕੋਈ ਹਿੱਟ ਤਾਂ ਨਹੀਂ ਕੀਤਾ ਜੀ ਨਹੀਂ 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 ਉਹੀ ਕਹੇ ਬੇਚਰੀ ਲੱਗੇ ਚੰਗੇ ਭਲੇ ਜਾਣਿਆ ਮਤ ਜਣੀ ਮੂਰੇ ਵਾਰ ਦਾਲੋ ਕਿ ਭੁੰਮ ਗਿਆ ਕੁਲੱਖ ਤੇ ਚੰਦਾ ਇੰਡੀਆ ਕਿਸ ਵਾਰੀਆਂ ਦੇ ਵਿੱਚ ਮੈਂ ਚਾਰ ਪੰਜ ਵਾਰੀਆਂ ਦੇ ਬੱਚੇ ਹੈ ਸਰ ਕੀ ਮਾਮਲਾ ਇਦਾ ਐਕਸੀਡੈਂਟ ਦੇ ਕੇਸ ਆਇਆ ਤੇ ਹਮ ਨੂੰ ਸਿਨੇ ਪਹਿਲੇ ਸੇ ਜਿਹੜਾ ਹੈ ਪਿੰਡ ਦੇ ਕੋਲ ਜਿਹੜਾ ਹੈਗਾ ਆਟੋ ਉਲਟ ਗਿਆ ਤੇ ਉਹਦੇ ਵਿੱਚ ਚਾਰ ਪੇਸ਼ੈਂਟ ਆਏ ਆ ਜਿਨ੍ਹਾਂ ਦੇ ਵਿੱਚੋਂ ਦੋ ਕੀ ਕਹਿੰਦੇ ਫੀਮੇਲ ਪੇਸ਼ੈਂਟ ਹੈ ਦੋ ਮੇਲ ਪੇਸ਼ੈਂਟ ਹੈ ਤੇ ਉਹਨਾਂ ਚੋਂ ਇੱਕ ਮੇਲ ਦੀ ਕੀ ਕਹਿੰਦੇ ਡੈਥ ਹੋ ਗਈ ਤਿੰਨ ਜਿਹੜੇ ਪੇਸ਼ੈਂਟਸ ਹੈ ਉਹਨਾਂ ਨੂੰ ਕੁਛ ਸਕੈਲਪੀਆ ਇੰਜਰੀਜ਼ ਹੈ ਤੇ ਸਸਪੈਕਟਿਡ ਕੀ ਵੀ ਹੈਜਰੀ ਨਾ ਹੋਵੇ ਤਾ ਉਹਦੇ ਵਾਸਤੇ ਸੀਟੀ ਸਕੈਨ ਜਿਹੜੇ ਹੈ ਕਰਵਾਏ ਜਾ ਰਹੇ ਆ ਤੇ ਹੋਰ ਕੀ ਕਹਿੰਦੇ ਉਹਨਾਂ ਦਾ ਪੜਦਾ ਜਿਹੜਾ ਟ੍ਰੀਟਮੈਂਟ ਹੈ ਉਹ ਦਿੱਤਾ ਜਾ ਬਾਕੀ ਤਿੰਨ ਦੀ ਜਿਹੜੀ ਹੱਥ ਖਤਰੇ ਤੋਂ ਬਾਹਰ ਹਾਂਜੀ ਹਾਂਜੀ ਉਹ ਖਤਰੇ ਤੋਂ ਬਾਹਰ ਹੈ ਉਹਨਾਂ ਦਾ ਟ੍ਰੀਟਮੈਂਟ ਹੋ ਰਿਹਾ ਜੀ